ਹਾਂਜੀ, ਕਿੱਦਾਂ ਬਾਬੇ? ਆਪਾਂ ਇੰਸਟਾਗ੍ਰਾਮ ਤੇ ਵੀ ਅਕਾਊਂਟ ਬਣਾਇਆ nachara da kaal, ਉੱਥੇ ਵੀ ਆਪਾਂ ਨੂੰ ਫੋਲੋ ਕਰ ਲਿਓ। ਆਜੋ ਕਰਦੇ ਹਾਂ ਵੀਡੀਓ ਸਟਾਰਟ, ਤੇ ਹੈੱਡਫੋਨ ਨਹੀਂ ਲਗਾਏ ਤਾਂ ਹੈੱਡਫੋਨ ਜ਼ਰੂਰ ਲਾ ਲਿਓ ਬਾਈ।
ਅੱਜ ਤੇਰੀ ਵੇਖ ਕੇ ਗਰੀਬੀ ਪੁੱਤਰਾ, ਨਖਰੇ ਜੇ ਕਰਦੀ ਤਾਂ ਹੋਊਗੀ ਹਸੀਨਾ।
ਉਹ ਤੁਰ ਜਾ ਤੁਰ ਜਾ, ਧੀ ਦੀ ਫੁੱਦੀ ਚ ਲੁੱਲ ਲੈਣੀ ਦਾ, ਨਹੀਂ ਤਾਂ ਲੰਨ ਤੇ ਬਿਠਾ ਕੇ ਪੂਰੇ ਪਿੰਡ 'ਚ ਗੇੜਾ ਦੇ ਦੂੰ। ਭੈਣ ਦੀ ਫੁੱਦੀ ਦੇ ਨਾ ਗਰੀਬੀ ਚੱਕਣ ਵਾਸਤੇ ਬੁੰਡ ਦਾ ਜ਼ੋਰ ਲਾਉਣਾ ਪੈਂਦਾ, ਠੀਕ ਹੈ ਨਾ? ਮਿਹਨਤ ਕਰਨੀ ਪੈਂਦੀ ਹੈ ਦਿਨ ਰਾਤ। ਆ ਤੁਹਾਡੇ ਵਾਂਗੂ ਭੈਣ ਦੀ ਫੁੱਦੀ ਫੁੱਦੂ ਦੀਆਂ ਰੀਲਾਂ ਪਾ ਕੇ ਨਹੀਂ ਗਰੀਬੀ ਚੱਕੀ ਜਾਂਦੀ। ਲੈ ਕੇ ਭੈਣ ਦੀ ਫੁੱਦੀ ਪੰਜ ਸੌ ਰੁਪਏ ਪ੍ਰਮੋਸ਼ਨ ਦਾ, ਤੁਸੀਂ ਐ ਸਮਝਦੇ ਹੋ ਗਰੀਬੀ ਚੱਕ ਦੋਗੇ? ਭੈਣ ਦੀ ਫੁੱਦੀ ਪੰਜ ਸੌ ਰੁਪਏ ਨਾਲ ਤਾਂ ਕਿਤੇ ਮਰਸਡੀ ਹੀ ਨਾ ਆ ਜਾਏ।
ਸੂਟ ਛੱਡ ਵੱਖੀਆਂ ਤੋਂ ਤੰਗ ਪਾਉਣਾ ਨੀ ਮੁੰਡਿਆਂ ਚ ਵੈਰ।
ਉਹ ਕਿਹੜਾ ਇਹੋ ਜਿਹਾ ਭੈਣ ਚੋਦ ਜਿਹੜਾ ਤੇਰੇ ਪਿੱਛੇ ਬੈਰ ਪਾਊਗਾ? ਤੇਰੇ ਪਿੱਛੇ ਤਾਂ ਭੈਣ ਦੀ ਫੁੱਦੀ ਕੋਈ ਲੰਨ ਤੇ ਕੱਪੜਾ ਨਾ ਮਾਰੇ, ਤੂੰ ਕਹਿਣੀ ਆ ਬੈਰ ਪੈਣਗੇ ਤੇਰੇ ਪਿੱਛੇ। ਚੱਲ ਫੁੱਦੀ ਜਾਣ ਦੀ। ਜੇ ਇਹ ਆਪਣਾ ਘਟੀਆ ਜਿਹਾ ਐਟੀਟਿਊਡ ਸਾਈਡ ਤੇ ਰੱਖ ਕੇ ਵੀਡੀਓ ਪਾਉਣ ਲੱਗ ਜੇ ਨਾ, ਆਪਾਂ ਇਹਨੂੰ ਜਮਾ ਨਾ roast ਕਰੀਏ ਯਾਰ। ਜਦੋਂ ਇਹਦੀ ਵੀਡੀਓ ਅੱਗੇ ਆਉਂਦੀ ਆ, ਗੁੱਸਾ ਚੜਦਾ ਭੈਣ ਦੀ ਲੰਨ। ਮੂੰਹ ਤਾਂ ਐ ਜਿਵੇਂ ਭੈਣ ਦੀ ਫੁੱਦੀ ਬੁੰਡ ਤੇ ਫੇਵੀਕੋਲ ਲਾਇਆ ਹੁੰਦਾ।
बड़ा हरामी हो बेटा।
ਲੱਕ ਪਤਲਾ ਪਤੰਗ, ਅੱਖਾਂ ਹਰੀਆਂ ਨੇ ਭੰਗ, ਸਾਰੇ ਕਹਿੰਦੇ ਬੰਬ ਬੰਬ, ਹੋਰ ਕਮੀ ਬਸ ਨਖਰੋ ਚ ਕੀ ਵੇ।
ਇੱਕ ਤਾਂ ਆਹ ਲੌਂਡਿਆਂ ਨੇ ਭੈਣ ਦੀ ਲੰਨ ਦੇਸ਼ ਦੀ ਭੈਣ ਗੜੀ ਪਈ ਆ ਯਾਰ। ਲਾਈ ਤਾਂ ਰੱਬ ਨੇ ਬੁੰਡਾ ਇਹਦੀ ਕੁੜੀ ਦੇ ਲੰਨ, ਕੁੜੀਆਂ ਵਾਲੀ ਫੀਲਿੰਗ ਹੀ ਲਈ ਜਾਣਗੇ ਭੈਣ ਦੀ ਛੋਲੀ ਖਾਣੇ। ਜਿਹੜੇ ਹਿਸਾਬ ਨਾਲ ਇਹ ਭੈਣ ਦੀ ਬੁੰਡ ਦੇ ਨਾਲ ਲੱਛਣ ਜੇ ਕਰਦਾ, ਇਹ ਚੱਜ ਦੇ ਨੂੰ ਅੜਿਆ ਨਹੀਂ ਬਾਬੇ ਕਿਸੇ ਨੂੰ। ਜੇ ਕੋਈ ਚੰਗਾ ਜਿਹਾ ਚੜ ਗਿਆ ਨਾ ਇਹਦੇ ਸਮਾਨ ਖਾ ਕੇ ਪੱਦ ਭੈਣ ਚੋਦ ਦੇ ਭਿੜ ਭਿੜ ਆਉਣਗੇ।
ਸਾਰਾ ਜ਼ਮਾਨਾ ਹੈ ਕਰਕੇ ਬੇਗਾਨਾ ਹੈ ਦੀਵਾਨਾ ਤੇਰਾ।
ਉਹ ਤੁਹਾਡੀ ਭੈਣ ਨੂੰ ਆਹ ਕੀ ਕਰਤਾ? ਉਹ ਸਲੂਟ ਆ ਬਾਬੇ ਬਿਊਟੀ ਪਾਰਲਰ ਵਾਲੀ ਨੂੰ। ਇਹਦੀ ਕੁੜੀ ਦੇ ਲੰਨ ਪਹਿਲਾਂ ਅਫੀਮ ਸੀ, ਹੁਣ ਮਲਾਈ ਬਣਾਤੀ।
बड़ा हरामी हो बेटा।
ਇਹ ਭੈਣ ਦੇ ਲੌੜੇ ਬਾਬੇ ਬਹੁਤ ਗੰਦੇ ਨੇ, ਬਹੁਤ ਗੰਦੇ ਨੇ। ਇਹਦੀ ਕੁੜੀ ਦੇ ਲੰਨ ਤਿੰਨ ਸੌ ਰੀਲ ਪਾਤੀ ਹੂ ਤੇ ਇੰਨੇ ਬਲੌਗ ਪਾਤੇ ਹੋਣਗੇ ਜਵਾਕ ਦੇ। ਇਹਦੀ ਕੁੜੀ ਦੇ ਲੰਨ ਦਸ ਦਿਨਾਂ 'ਚ ਤਿੰਨ ਸੌ ਰੀਲ ਪਾਤੀ। ਇਹ ਭੈਣ ਦੇ ਲੌੜੇ ਕੰਟੈਂਟ ਭਾਲਦੇ ਆ ਕੱਲਾ। ਲੰਨ ਲੈ ਲਓ ਨਾ ਮੇਰਾ।
ਮੈਂ ਉਹ ਸੁਣ ਲਵੇ, I don't give a fuck। ਤੇਰੀ ਸਹੇਲੀ ਮੈਨੂੰ ਮਿਸ ਕਰੇ, I don't give a fuck। ਸੁਬਾ ਉੱਠ ਤੇ।
ਇਹਨਾਂ ਭੈਣ ਦੇ ਲੌੜਿਆਂ ਨੇ ਬਾਬੇ ਗੇਮ ਹੀ ਇਹ ਖੇਡੀ ਸੀਗੀ ਵੀ ਆਪਾਂ ਭੈਣ ਚੋਦ ਆਹ ਚੀਜ਼ ਕਰਾਂਗੇ ਤੇ ਆਪਣੀ ਚੜ੍ਹਾਈ ਹੋ ਜੂ। ਉਹ ਭੈਣ ਚੋਦਾ ਤੈਨੂੰ ਕੋਈ ਕੰਚ ਦੀਆਂ ਗੋਲੀਆਂ ਵੱਟੇ ਨਾ ਸਹਿਣੇ, ਤੇਰੇ ਵਰਗੇ ਦੇ ਅਸੀਂ ਬੁੰਡ ਮਾਰ ਕੇ ਭੁੱਲ ਜਾਂਦੇ ਆ।
ਕੀ ਆ ਕੀ ਆ ਚੈਸਟ ਆ, ਚੈਸਟ ਆ, ਚੈਸਟ ਆ, tricep, tricep, bicep, tricep, tricep, bicep, tricep, tricep, shoulder, shoulder ਆ, ਸ਼ੋਲਡਰ।
ਉਹ ਇਹਨੇ ਭੈਣ ਦੇ ਲੌੜੇ ਨੇ ਅੱਡ ਦੁਖੀ ਕੀਤਾ, ਇਹਨਾਂ ਤਾਂ ਸੋਨੂ ਸੀਤੋ ਵਾਲੇ ਨੇ ਦੁਖੀ ਨਹੀਂ ਕੀਤਾ ਜਿੰਨਾ ਇਹਨੇ ਦੁਖੀ ਕਰ ਰੱਖਿਆ। ਭੈਣ ਦੀ ਲੰਨ ਕੀ ਆ, ਕੀ ਆ, ਕੀ ਆ, ਕੀ ਆ, ਭੈਣ ਦੀ ਡਾਂਗ। ਕੋਈ ਹੈ ਨਹੀਂ ਯਾਰ ਪੰਜਾਬ 'ਚ ਇਹੋ ਜਿਹਾ ਨੌਜਵਾਨ ਜਿਹੜਾ ਇਹਦੀ ਬੁੰਡ ਮੰਡ ਮਾਰ ਲੇ। ਉੱਤੋਂ ਜਿਹੜੇ ਇਹਦੇ ਆਡੀਓ ਤੇ ਰੀਲਾਂ ਬਣਾਉਂਦੇ ਆ, ਉਹ ਵੀ ਭੈਣ ਚੋਦ ਹੀ ਨੇ। ਉਹ ਕਿਸੇ ਚੱਜ ਦੀ ਚੀਜ਼ ਨੂੰ ਤਾਂ ਪ੍ਰਮੋਟ ਕਰ ਲੋ। ਕੀ ਆ ਯਾਰ ਇਹ ਭੈਣ ਦੀ ਲੰਨ? ਉਹ ਭੈਣ ਚੋਦਾ ਤੈਨੂੰ ਐ ਲੱਗਦਾ ਮੈਂ ਬੜਾ ਘੈਂਟ ਲੱਗਦਾ ਨਾ, ਉਹ ਜਦੋਂ ਤੇਰੀ ਰੀਲ ਕਿਸੇ ਮੂਹਰੇ ਪਹਿਲੀ ਵਾਰ ਆਉਂਦੀ ਹੈ ਨਾ, ਤਾਂ ਅਗਲੇ ਨੂੰ ਇਹ ਭੁਲੇਖਾ ਪੈਂਦਾ ਵੀ ਬੁੰਡ ਤੇ ਪੈਟਰੋਲ ਲਾ ਕੇ ਛੱਡਿਆ ਕਿਸੇ ਨੇ। ਚਲੋ ਠੀਕ ਆ ਬਾਬੇ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤੇ ਐਵੇਂ ਵੀਡੀਓ ਨੂੰ ਪਿਆਰ ਦਿੰਦੇ ਰਹੋ ਬਾਬੇ, ਆਪਾਂ ਨਵੀਂ ਤੋਂ ਨਵੀਂ ਵੀਡੀਓ ਲਿਆਉਂਦੇ ਰਹਾਂਗੇ। ਤੇ ਜੇ ਕਿਸੇ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਬਾਈ। Bye bye.